ਦਰਬਾਰ ਕੀ ਜੈ।
ਬਾਬਾ ਬਲਰਾਮ ਦਾਸ ਮਹਾਰਾਜ ਕੀ ਬਾਬਾ ਗਿਆਨ ਦਾਸ ਮਹਾਰਾਜ ਕੀ ਅੱਜ
ਜੈ। ਜੈ। ਡੇਰਾ ਬਾਬਾ ਗਿਆਨਦਾਸ ਉਦਾਸੀਨ ਅੱਜ ਚੌਥੀ ਬਰਸੀ ਸੰਤ ਬਾਬਾ ਜੋਗੀ ਰਾਜ ਤਪਸਵੀ ਨਿਰਵਾਨ ਮਹੰਤ ਸੰਤ ਬਾਬਾ ਬਲਰਾਮ ਦਾਸ ਮਹਾਰਾਜ ਜੀ ਦੇ ਜਿਹੜੀ ਚੌਥੀ ਬਰਸੀ ਦੇ ਇਕਤਾਲੀ ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਸਾਰੇ ਸਾਧੂਆਂ ਦਾ, ਫਕੀਰਾਂ ਦਾ, ਸੰਗਤ ਦਾ ਬਹੁਤ ਬਹੁਤ ਪਹੁੰਚਣ ਤੇ ਧੰਨਵਾਦ।
ਦੀ ਸਾਲਾਨਾ ਵਰਸ਼ੀ ਸੰਤ ਬਾਬਾ ਬਲਰਾਮ ਦਾਸ ਜੀ ਮਹਾਰਾਜ ਜੀਆਂ ਦੀ ਚੌਥੀ ਬਰਸ਼ੀ ਬੜੀ ਸ਼ਰਧਾ ਪੂਰਵਕ ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਮਨਾਈ ਗਈ।
ਅੱਗੇ ਤੋਂ ਵੀ ਇਹ ਬੇਨਤੀ ਹੈ ਵੀ ਇਸੇ ਤਰ੍ਹਾਂ ਹੀ ਸੰਤਾਂ ਦੀ ਬਰਸੀ ਤੇ ਉਹ ਹੁੰਮ ਹੁਮਾ ਕੇ ਪਹੁੰਚ ਕੇ ਉਹਨਾਂ ਦਾ ਆਸ਼ੀਰਵਾਦ ਉਹ ਪ੍ਰਾਪਤ ਕਰਨ।
ਸਿੱਧ ਬਾਬਾ ਬਲਰਾਮ ਦਾਸ ਜੀਆਂ ਦੀ ਚਰਾ- ਚਲਾਈ ਹੋਈ ਪਰੰਪਰਾ, ਜੋ ਕਿ ਸ੍ਰੀਮਾਨ ਮਹੰਤ ਅਕਾਲ ਦਾਸ ਜੀ ਬੜੀ ਹੀ ਸ਼ਰਧਾ ਦੇ ਨਾਲ ਨਿਭਾ ਰਹੇ ਹਨ।
बाबा जी की चौथी बरसी है, ਮੁੱਖ ਰੱਖਦੇ ਹੋਏ बाबा जी के कमल चरणों में मेरे कोटि कोटि प्रणाम। बाबा कालदास सिंह महंत जी को इस गद्दी नसीन है, सबका तहे दिलों ਧੰਨਵਾਦ ਕਰਦੇ ਹਾਂ।
ਦਰਬਾਰ ਕੀ ਜੈ।
ਬਾਬਾ ਬਲਰਾਮ ਦਾਸ ਮਹਾਰਾਜ ਕੀ ਬਾਬਾ ਗਿਆਨ ਦਾਸ ਮਹਾਰਾਜ ਕੀ ਅੱਜ ਬਾਬਾ ਬਲਰਾਮ ਦਾਸ ਜੀ ਦੀ ਚੌਥੀ ਬਰਸੀ ਹੈ, ਉਹਦੇ ਉਪਲਕਸ਼ 'ਚ ਸਭ ਮਹਾਤਮਾ ਮਹਾਂਪੁਰਸ਼ ਇਕੱਠੇ ਹੋਏ ਹੈ।
ਜੈ। ਜੈ।
ਅੱਜ ਭੰਡਾਰਾ ਉਹਨਾਂ ਦੇ ਨਾਂ ਤੇ ਕੀਤਾ ਗਿਆ ਹੈਗਾ। ਬਲਰਾਮ ਦਾਸ ਮਾਡੇ ਮੇਰੇ ਲੰਗੋਟੀਆ ਯਾਰ ਸੀ, ਆਹ ਸਭ ਉਹਨਾਂ ਦੀ ਫੁਲਵਾੜੀ ਲਾਈ ਹੋਈ ਹੈ। ਉਹਨਾਂ ਨੇ ਬੜੀ ਮਕਾਨ ਦੀ ਤਰੱਕੀ ਕੀਤੀ। ਮਕਾਨ ਦੇ ਡੇਰੇ ਦੇ ਸੇਵਕ ਹੈ ਜੱਟ ਜੋਸ਼ੀ ਹੈ ਤੇ ਆਪਣੇ ਇੱਕ ਰਾਜਾ ਸਿੰਘ ਹੈ, ਉਹ ਸਾਰਾ ਨਗਰ ਬੜੀ ਸੇਵਾ ਕਰਦਾ ਹੈ। ਮਹਾਰਾਜ ਜੀ ਧੰਨ ਧੰਨ ਕਰਾਤੀ, ਛਿਆਲੀ ਛਿਆਲੀ ਮਕਾਨ ਖਰੀਦੇ, ਐਡਾ ਵੱਡਾ ਡੇਰਾ ਬਣਾਇਆ ਉਹਨਾਂ ਨੇ, ਰਿਕਾਰਡ ਹੀ ਤੋੜਤਾ। ਅੱਜ ਤੱਕ ਇੰਨੇ ਮਕਾਨ ਨਹੀਂ ਕਿਸੇ ਮਹਾਤਮਾ ਨੇ ਖਰੀਦੇ। ਇਸ ਕਰਕੇ ਉਹਨਾਂ ਦੀ ਚੌਥੀ ਬਰਸੀ ਹੈ। ਪਰਮਾਤਮਾ ਉਹਨਾਂ ਦੀ ਸ਼ਾਂ ਆਤਮਾ ਨੂੰ ਸ਼ਾਂਤੀ ਦੇਵੇ, ਸਾਰੀ ਸੰਗਤ ਨੂੰ ਬਲ ਬਖਸ਼ੇ, ਕਿਰਪਾ ਰੱਖੇ, ਧੰਨ ਧੰਨ ਹੋਵੇ। ਬੋਲ ਸੱਚੇ
ਦਰਬਾਰ ਕੀ ਜੈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਿੰਘਪੁਰਾ, ਤਹਿਸੀਲ ਕਾਲਿਆਂਵਾਲੀ, ਸਰਸਾ, ਹਰਿਆਣਾ। ਡੇਰਾ ਬਾਬਾ ਗਿਆਨਦਾਸ ਉਦਾਸੀਨ। ਅੱਜ ਚੌਥੀ ਬਰਸੀ ਸੰਤ ਬਾਬਾ ਜੋਗੀ ਰਾਜ ਤਪਸਵੀ ਨਿਰਵਾਨ ਮਹੰਤ ਸੰਤ ਬਾਬਾ ਬਲਰਾਮ ਦਾਸ ਮਹਾਰਾਜ ਜੀ ਦੇ ਜਿਹੜੀ ਚੌਥੀ ਬਰਸੀ ਦੇ ਇਕਤਾਲੀ ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਇੱਕ ਸੰਗਤ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਤੋਂ ਲੈ ਕੇ ਅੱਜ ਉਹਨਾਂ ਦੇ ਭੋਗ ਪਾਏ ਗਏ। ਸਾਧੂਆਂ ਦਾ, ਫੱਕਰਾਂ ਦਾ, ਫਕੀਰਾਂ ਦਾ, ਨਿਰਵਾਨਾਂ ਦਾ ਇੱਥੇ ਇਕੱਠ ਹੋਇਆ। ਇਲਾਕੇ ਦੀ ਸੰਗਤ ਦਾ, ਪਿੰਡ ਦਾ ਬਹੁਤ ਜ਼ਿਆਦਾ ਹੁੰਮ ਹਮਾ ਕੇ ਸੰਗਤਾਂ ਆਈਆਂ।
ਸੰਤ ਬਾਬਾ ਮੌਕੇ ਤੇ ਗੱਦੀ ਨਸੀਨ ਸਾਡੇ ਬਲਰਾਮ ਦਾਸ ਮਹਾਰਾਜ ਜੀ, ਉਹਨਾਂ ਦੇ ਨਾਲ ਸੰਗਮਦਾਸ ਮਹਾਰਾਜ ਜੀ। ਕਈ ਦਿਨਾਂ ਤੋਂ ਲੈ ਕੇ ਸੰਗਮਦਾਸ ਮਹਾਂਪੁਰਸ਼ਾਂ ਦੇ ਗੁਰੂ ਜੀ ਅੰਤਰਜਾਮੀ ਜੀ ਮਹਾਂਪੁਰਸ਼ਾਂ ਦੀ ਬੜੀ ਇੱਥੇ ਉਹਨਾਂ ਦਾ ਬੜੀ ਜੀ ਆਇਆਂ ਆਖਿਆ ਜਾਂਦਾ। ਕਈ ਦਿਨਾਂ ਤੋਂ ਇੱਥੇ ਹੈ ਬਾਬਾ ਜੀ ਕੋਲੇ। ਸਾਰੇ ਸਾਧੂਆਂ ਦਾ, ਫਕੀਰਾਂ ਦਾ, ਸੰਗਤ ਦਾ ਬਹੁਤ ਬਹੁਤ ਪਹੁੰਚਣ ਤੇ ਧੰਨਵਾਦ, ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਬੋਲ ਬਾਬਾ ਗਿਆਨਦਾਸ ਮਹਾਰਾਜ ਕੀ ਜੈ, ਬੋਲ ਬਾਬਾ ਬਲਰਾਮ ਦਾਸ ਮਹਾਰਾਜ ਕੀ ਜੈ, ਬੋਲ ਭੇਖ ਭਗਵਾਨ ਕੀ ਜੈ।
ਬੋਲ ਜਗਤ ਗੁਰੂ ਆਚਾਰਿਆ ਸ਼੍ਰੀ ਚੰਦਰ ਮਹਾਰਾਜ ਕੀ ਜੈ, ਆਪਣੇ ਆਪਣੇ ਸ਼੍ਰੀ ਗੁਰੂ ਮਹਾਰਾਜ ਕੀ ਜੈ। ਅੱਜ ਨਗਰ ਸਿੰਘਪੁਰਾ ਦੇ ਵਿੱਚ ਮਹਾਂਪੁਰਸ਼ਾਂ ਦੀ ਸਾਲਾਨਾ ਵਰਸ਼ੀ ਸੰਤ ਬਾਬਾ ਬਲਰਾਮ ਦਾਸ ਜੀ ਮਹਾਰਾਜ ਜੀਆਂ ਦੀ ਚੌਥੀ ਬਰਸ਼ੀ ਬੜੀ ਸ਼ਰਧਾ ਪੂਰਵਕ ਨਗਰ ਦੇ ਸਹਿਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਮਨਾਈ ਗਈ। ਸੋ ਇਸ ਸੰਤ ਸਮਾਗਮ ਦੇ ਵਿੱਚ ਮਹਾਂਪੁਰਸ਼ ਦੂਰੋਂ ਦੂਰੋਂ ਪਹੁੰਚ ਕੇ ਇਕੱਤਰ ਹੋ ਕੇ ਇਸ ਨਾਲ ਬਹੁਤ ਭਾਗਸ਼ਾਲੀ ਬਣਾਇਆ। ਸੋ ਅਸੀਂ ਬਹੁਤ ਧੰਨਵਾਦੀ ਹਾਂ ਨਗਰ ਦੇ ਔਰ ਸੰਤ ਮਹਾਂਪੁਰਸ਼ਾਂ ਦੇ, ਜੋ ਕਿ ਹਾਈ ਕੋਰਟੀਏ ਮਹੰਤ ਅੱਜ ਵਿਸ਼ੇਸ਼ ਤੌਰ ਤੇ ਬਿਰਾਜ ਰਹੇ ਹਨ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੋਲ ਜਗਤ ਗੁਰੂ ਆਚਾਰਿਆ ਸ਼੍ਰੀ ਚੰਦਰ ਮਹਾਰਾਜ ਕੀ ਜੈ।
ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਛਾਇਆ ਹੇਠ ਬਾਬਾ ਬਲਰਾਮ ਦਾਸ ਜੀ ਦੀ ਅੱਜ ਚੌਥੀ ਬਰਸੀ ਨੂੰ ਮੁੱਖ ਰੱਖਦਿਆਂ ਹੋਇਆ ਡੇਰੇ ਦੇ ਸੰਚਾਲਕ ਸਾਡੇ ਮਹੰਤ ਬਾਬਾ ਕਾਲਦਾਸ ਜੀ, ਉਹਨਾਂ ਦੇ ਨਾਲ ਕਮਾਲੂ ਤੋਂ ਸੰਤ ਬਾਬਾ ਸੰਗਮਦਾਸ ਜੀ ਤੇ ਨਾਲ ਹੋਰ ਵੀ ਪੁੱਜੇ ਹੋਏ ਸ਼ਖਸੀਅਤਾਂ ਜੱਟ ਜੋਸ਼ੀ ਪੰਨਾ ਬਰਾੜ ਜੀ, ਸਾਰਿਆਂ ਨੇ ਰਲ ਮਿਲ ਕੇ ਇਹ ਚੌਥੀ ਬਰਸੀ ਸੰਤਾਂ ਦੀ ਨੂੰ ਮੁੱਖ ਰੱਖਦਿਆਂ ਅੱਜ ਦਾ ਇਹ ਸਮਾਗਮ ਕੀਤਾ। ਤਾਂ ਸਾਰੇ ਹੀ ਜਿੰਨੀ ਹੀ ਮੇਰੀ ਪੰਚਾਇਤ ਵੱਲੋਂ ਸਰਪੰਚ ਹੋਣ ਨਾਤੇ ਪਹੁੰਚੇ ਹੋਏ ਸਾਧੂ ਮਹਾਤਮਾ ਦਾ, ਦੂਰੋਂ ਨੇੜੇ ਆਈ ਹੋਈ ਸੰਗਤਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਇਹ ਬੇਨਤੀ ਹੈ ਵੀ ਇਸੇ ਤਰ੍ਹਾਂ ਹੀ ਸੰਤਾਂ ਦੀ ਬਰਸੀ ਤੇ ਉਹ ਹੁੰਮ ਹਮਾ ਕੇ ਪਹੁੰਚ ਕੇ ਉਹਨਾਂ ਦਾ ਆਸ਼ੀਰਵਾਦ ਉਹ ਪ੍ਰਾਪਤ ਕਰਨ। ਬਹੁਤ ਬਹੁਤ ਧੰਨਵਾਦ ਜੀ।
ਸਤਿਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ। ਜੋਗੀ ਰਾਏ ਬਾਬਾ ਬਨਖੰਡੀ ਸਾਹਿਬ ਕੀ ਜੈ। ਸ੍ਰੀ ਨਿਰਵਾਣ ਦੇਵ ਕੀ ਜੈ। ਸਿੱਧ ਬਾਬਾ ਗਿਆਨਦਾਸ ਜੀ ਮਹਾਰਾਜ ਕੀ ਜੈ। ਸਿੱਧ ਬਾਬਾ ਬਲਰਾਮ ਦਾਸ ਜੀ ਮਹਾਰਾਜ ਕੀ, ਆਪਣੇ ਆਪਣੇ ਸ੍ਰੀ ਗੁਰੂ ਮਹਾਰਾਜ ਕੀ ਜੈ। ਓਮ ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ ਹਰ।
ਅੱਜ ਪਿੰਡ ਸਿੰਘਪੁਰਾ, ਜ਼ਿਲ੍ਹਾ ਸਰਸਾ, ਹਰਿਆਣਾ, ਡੇਰਾ ਸਿੱਧ ਬਾਬਾ ਗਿਆਨ ਦਾਸ ਜੀ ਮਹਾਰਾਜ ਦੀ ਜੀ ਦੇ ਸਥਾਨਾਂ ਦੇ ਉੱਪਰ ਇਸ ਸਥਾਨ ਨੂੰ ਚਾਰ ਚੰਨ ਲਾਉਂਦੇ ਹੋਏ ਆਪਣੇ ਚੋਲੇ ਨੂੰ ਸਮਾਧੀ ਦੇ ਰੂਪ ਵਿੱਚ ਬਦਲ ਕੇ ਬਾਬਾ ਸਿੱਧ ਬਲਰਾਮ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਅੱਜ ਚੌਥੀ ਵਰਸੀ ਦੇ ਮੁੱਖ ਸ੍ਰੀ ਇਕਤਾਲੀ ਸਹਿਜ ਪਾਠਾਂ ਦੇ ਭੋਗ ਪਾਏ ਗਏ। ਨਗਰ ਸਮੂਹ ਨਿਵਾਸੀਆਂ ਦੇ ਵੱਲੋਂ ਇੱਕ ਪ- ਸਹਿ- ਅਖੰਡ ਪਾਠ ਸਾਰੇ ਨਗਰ ਵੱਲੋਂ ਕਰਵਾਇਆ, ਜਿਸ ਦਾ ਭੋਗ ਅੱਜ ਪੂਰਨਮਾਸੀ ਦੇ ਸ਼ੁਭ ਦਿਹਾੜੇ ਦੇ ਉੱਪਰ ਪਾਇਆ ਗਿਆ ਹੈ। ਔਰ ਸਿੱਧ ਬਾਬਾ ਬਲਰਾਮ ਦਾਸ ਜੀਆਂ ਦੀ ਚਰਾ- ਚਲਾਈ ਹੋਈ ਪਰੰਪਰਾ, ਜੋ ਕਿ ਸ਼੍ਰੀਮਾਨ ਮਹੰਤ ਅਕਾਲ ਦਾਸ ਜੀ ਬੜੀ ਹੀ ਸ਼ਰਧਾ ਦੇ ਨਾਲ ਨਿਭਾ ਰਹੇ ਹਨ, ਔਰ ਇਸ ਸਥਾਨ ਨੂੰ ਚਾਰ ਚੰਨ ਲਾ ਕੇ ਔਰ ਵੀ ਦੇਸ਼ ਵਿਦੇਸ਼ ਦੇ ਵਿੱਚ ਤਰੱਕੀਆਂ ਦੇ ਵਿੱਚ ਲਿਜਾ ਰਹੇ ਹਨ। ਔਰ ਸਿੱਧ ਬਾਬਾ ਗਿਆਨਦਾਸ ਜੀ ਮਹਾਰਾਜ, ਸਿੱਧ ਬਾਬਾ ਬਲਰਾਮ ਦਾਸ ਜੀ ਮਹਾਰਾਜ ਅਪਰੰਪਾਰ ਕਿਰਪਾ ਬਣਾ ਕੇ ਰੱਖਣ। ਮਹੰਤ ਜੀ ਆਪਣੀ ਸੇਵਾ ਦੇ ਵਿੱਚ ਇਸੇ ਤਰ੍ਹਾਂ ਹੀ ਔਰ ਵੱਧ ਚੜ੍ਹ ਕੇ ਅੱਗੇ ਸੇਵਾ ਦਾ ਆਪਣਾ ਸਹਿਯੋਗ ਸੰਗਤਾਂ ਦੇ ਵਿੱਚ ਨਿਭਾਉਂਦੇ ਰਹਿਣ। ਸਾਧੂ ਸੰਤਾਂ ਦੀ ਸੇਵਾ, ਫੱਕੜਾਂ ਦੀ ਸੇਵਾ, ਬਾਬਾ ਬਲਰਾਮ ਦਾਸ ਜੀ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਐਸਾ ਫੱਕੜਾਂ ਦੀ ਸੇਵਾ ਦੀ ਪਰੰਪਰਾ ਚਲਾਈ ਹੈ ਕਿ ਫੱਕੜਾਂ ਨੂੰ ਪੂਰਨਮਾਸੀ ਤੇ ਬਾਬਾ ਜੀ ਕੀ ਬਰਸੀ ਤਾਂ ਹਰ ਵਾਰ ਪੂਰਨਮਾਸੀ ਤੇ ਦਿਖਾਈ ਦੇਤੀ ਹੈ। ਇਸ ਲਈ ਅੱਜ ਬਾਬਾ ਜੀ ਕੀ ਚੌਥੀ ਬਰਸੀ ਦੇ ਸ਼ੁਭ ਦਿਹਾੜੇ ਦੇ ਉੱਪਰ ਜੋ ਵੀ ਦੂਰੋਂ ਦੂਰੋਂ ਸੰਤ ਮਹਾਂਪੁਰਸ਼ ਆਪਣੇ ਡੱਬ ਵਾਲੀ ਮੰਡੀ ਤੋਂ ਜੈ ਰਾਮ ਜੀ ਮਹਾਰਾਜ ਔਰ ਪੂਨਮ ਦਾਸ ਜੀ ਬੁਢਲਾਡਾ ਮੰਡੀ, ਔਰ ਵੀ ਦੂਰੋਂ ਨੇੜਿਓਂ ਸੰਤ ਸ੍ਰੀਮਾਨ ਮਹੰਤ ਬਾਬਾ ਅੰਤਰਜਾਮੀ ਦਾਸ ਜੀ ਢਿੰਗੜ ਵਾਲੇ ਕਈ ਦਿਨਾਂ ਤੋਂ ਬਾਬਾ ਜੀ ਕੇ ਸਾਥ ਬਿਰਾਜਮਾਨ ਸੇਵਾ ਨਿਭਾ ਰਹੇ ਹਨ। ਬਹੁਤ ਬਹੁਤ ਧੰਨਵਾਦ, ਕੋਟੀ ਕੋਟੀ ਪ੍ਰਣਾਮ ਔਰ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ।
भगवान की जय, बोल बेग भगवान की जय, बोल साधु संतों की जय, बोल भक्तों की जय, बोल आज के नंद की जय। बाबा जी की चौथी बरसी है, ਮੁੱਖ ਰੱਖਦੇ ਹੋਏ बाबा जी के कमल चरणों में फिर कोटि कोटि प्रणाम। बाबा कालदास सिंह महंत जी को इस गद्दी नसीन है। सबका ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੋਲ ਸਾਚੇ ਦਰਬਾਰ ਕੀ ਜੈ।